ਇਹ ਸਾਡੇ ਵਿਮਲ ਸਿੱਧੂ ਜੀ ਹੈ ਔਰ ਕਾਰਪੋਰੇਸ਼ਨ ਦੇ ਬਹੁਤ ਵੱਡੇ ਲੀਡਰ ਹੈਗੇ ਆ। ਜੈ ਗੁੱਗਾ ਪੀਰ, ਜੈ ਜਾਹਰ ਵੀਰ, ਜੈ ਜੈ ਵਾਲਮੀਕ।
ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਵੇਦਪਾਲ ਬੇਦੀ।
ਅੱਜ ਦਾ ਕੀ ਪ੍ਰੋਗਰਾਮ ਸੀ?
ਅੱਜ ਦਾ ਪ੍ਰੋਗਰਾਮ ਜਾਹਰ ਵੀਰ ਗੁੱਗਾ ਜੀ ਦਾ ਝੰਡਾ ਚੜਾਇਆ। ਪੁਰਾਤਨ ਭਗਵਾਨ ਵਾਲਮੀਕ ਮੰਦਰ ਸੁਸਾਇਟੀ ਰਜਿਸਟਰਡ ਲੁਧਿਆਣਾ, ਪਿੰਡ ਨੂਰਵਾਲਾ। ਅਸੀਂ ਪਿਛਲੇ 35-36 ਸਾਲ ਤੋਂ ਅਸੀਂ ਮਨਾਉਂਦੇ ਆ ਰਹੇ ਹਾਂ। ਪਹਿਲਾਂ ਸਾਡੇ ਪੁਰਖੇ ਮਨਾਉਂਦੇ ਸੀ। ਇਹ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਿਰ ਹੈ, ਬਹੁਤ ਹੀ ਪੁਰਾਣਾ ਮੰਦਿਰ ਹੈ। ਇਹ ਅੰਗਰੇਜ਼ਾਂ ਦਾ ਟਾਈਮ ਦਾ ਮੰਦਿਰ ਹੈ। ਇੱਥੇ ਕੁਝ ਵਿਵਾਦ ਵੀ ਚਾਲੂ ਹੋਏ ਹੈ, ਚੱਲ ਰਹੇ ਹੈ। ਔਰ ਚਲੋ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਠੀਕ ਠਾਕ ਰੱਖੇ ਔਰ ਮੇਰੇ ਸਭ ਦੁੱਖ ਸੰਕਟ ਜਾਹਰ ਵੀਰ ਗੁੱਗਾ ਜੀ ਜੋ ਹੈ, ਇਹਨਾਂ ਨੇ ਬਹੁਤ ਹੀ ਦੁੱਖ ਦਰਦ ਦੂਰ ਕੀਤਾ ਹੈ। ਔਰ ਅੱਜ ਮੇਰੇ ਵੀਰ ਵਿਮਲ ਸਿੱਧੂ ਜੀ ਇੱਥੇ ਨਗਰ ਨਿਗਮ ਲੁਧਿਆਣਾ ਦੇ ਪ੍ਰਧਾਨ ਇੱਥੇ ਪਹੁੰਚੇ, ਉਹਨਾਂ ਦਾ ਅਸੀਂ ਅਤੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਝੰਡੇ ਦੀ ਰਸਮ ਪੂਰੀ ਕੀਤੀ ਹੈ। ਸਾਡੇ ਸ਼ਹਿਰੀ ਪ੍ਰਧਾਨ ਵਰਸ਼ਾ ਕਪੂਰ ਜੀ, ਸਾਡੇ ਨਿੱਤਰਪਾਲ ਜੀ, ਸਾਡੇ ਕੀ ਕਹਿੰਦੇ ਆਪਣੇ ਰੀਨਾ ਰਾਣੀ ਜੀ, ਸਾਡੇ ਜੋਗਿੰਦਰ ਸਰੋਇਆ ਜੀ, ਸਾਡੇ ਹੋਰ ਵੀ ਬਹੁਤ ਸਾਥੀ ਇੱਥੇ, ਇੱਕ ਆਪਣੇ ਮੁੱਖ ਸਲਾਹਕਾਰ ਸਾਡੇ ਕਰਮਚੰਦ ਸਿੱਧੂ ਵੀ ਪਹੁੰਚ ਗਏ ਆ। ਇਹਨਾਂ ਦਾ ਵੀ ਧੰਨਵਾਦ ਕਰਦੇ ਆ, ਕੋਈ ਬਿਮਾਰ ਚੱਲ ਰਹੇ ਆ। ਔਰ ਬਹੁਤ ਹੀ ਬਹੁਤ ਜ਼ਿਆਦਾ ਅਸੀਂ ਅੱਜ ਜਾਹਰ ਵੀਰ ਦਾ ਜੀ ਦਾ ਜੋ ਅੱਜ ਲੰਗਰ ਵੀ ਚੱਲ ਰਿਹਾ ਹੈ, ਚੱਲੂਗਾ। ਔਰ ਆਇਆਂ ਦਾ ਇੱਥੇ ਜੋ ਮਹਿਮਾਨ ਆਏ ਨੇ ਔਰ ਮੱਥਾ ਟੇਕ ਰਹੇ ਨੇ ਸਵੇਰ ਤੋਂ, ਇਹ ਕਈ ਸੌ ਦੀ ਗਿਣਤੀ ਦੇ ਵਿੱਚ ਮੱਥਾ ਟੇਕ ਰਿਹਾ ਹੈ ਔਰ ਅੱਗੇ ਤੋਂ ਅੱਗੇ ਵੱਧਦਾ ਹੀ ਜਾ ਰਿਹਾ ਕੰਮ, ਕਿਉਂਕਿ ਜਿਉਂ-ਜਿਉਂ ਪਤਾ ਲੱਗ ਰਿਹਾ ਹੈ ਲੋਕਾਂ ਨੂੰ, ਜਿਉਂ-ਜਿਉਂ ਪਤਾ ਲੱਗ ਰਿਹਾ ਵੀ ਆਹ ਪੁਰਖਿਆਂ ਦੀ ਜਗ੍ਹਾ ਇਹਨਾਂ ਦੀ, ਉਹ ਚੱਲ ਰਹੇ ਆ। ਕਿਉਂਕਿ ਸਾਡੇ ਕੋਲ ਪਹਿਲਾਂ ਕੁਝ ਇੱਥੇ ਸੀਗਾ ਨਹੀਂ। ਪਹਿਲਾਂ ਕੋਈ ਮਾੜਾ ਜਿਹਾ ਪੱਥਰਾਂ ਨੂੰ ਪੂਜਦੇ ਸੀ ਪਹਿਲਾਂ, ਔਰ ਹੁਣ ਮੂਰਤੀਆਂ ਦਾ ਸਮਾਂ ਚੱਲ ਗਿਆ, ਹੁਣ ਮੂਰਤੀਆਂ ਦਾ ਸਮਾਂ ਚੱਲ ਗਿਆ। ਮਹਾਰਾਜ ਦੇ ਸਰੂਪ ਜਿਹੜੇ ਬਣਾਉਣੇ ਚਾਲੂ ਕਰਤੇ, ਹੁਣ ਸਰੂਪਾਂ ਦੀ ਕਦਰ ਹੋਣ ਲੱਗ ਗਈ। ਪਹਿਲਾਂ ਉੱਦਾਂ ਹੀ ਸੀਗਾ, ਹੁਣ ਸਰੂਪਾਂ ਨੂੰ ਮੰਨ ਰਹੇ ਆ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪਿੰਡ ਨੂਰ ਵਾਲੇ ਦਾ, ਲੁਧਿਆਣੇ ਦਾ, ਪੰਜਾਬ ਦਾ, ਤੇ ਧੰਨਵਾਦ ਕਰਦਾ ਕਿ ਵੱਧ ਤੋਂ ਵੱਧ ਇੱਥੇ ਗੁੱਗਾ ਜਾਹਰ ਵੀਰ ਦਾ ਮੇਲਾ ਚੱਲ ਰਿਹਾ ਹੈ ਔਰ ਸਾਰੇ ਪਹੁੰਚਣ, ਹੁੰਮ ਹੁਮਾ ਕੇ ਪਹੁੰਚਣ ਅਗਲੇ ਸਾਲ ਵੀ। ਔਰ ਇੱਥੇ ਬਹੁਤ ਹੀ ਸ਼ਕਤੀਸ਼ਾਲੀ ਜਗ੍ਹਾ ਹੈ। ਜੈ ਗੁੱਗਾ ਪੀਰ, ਜੈ ਜਾਹਰ ਵੀਰ, ਜੈ ਜੈ ਵਾਲਮੀਕ।